ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਡਾਕਟਰ ਰੁਪਿੰਦਰ, ਆਯੁਰਵੈਦਿਕ ਡਾਕਟਰ, ਰੋਗ ਨਿਵਾਰਨ ਹਸਪੀਟਲ ਤੋਂ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਕਾਮਨ ਪਰ ਅਕਸਰ ਨਜ਼ਰਅੰਦਾਜ਼ ਕੀਤੀ ਜਾਣ ਵਾਲੀ ਗਾਇਨੋਕੋਲੋਜੀਕਲ ਸਮੱਸਿਆ ਬਾਰੇ, ਜੋ ਹੈ P C O D। ਕਈ ਵਾਰ ਮਹਿਲਾਵਾਂ ਨੂੰ ਸਾਲਾਂ ਤੋਂ ਪੀਰੀਅਡਸ ਦੀ ਗੜਬੜ ਜਾਂ ਫਿਰ ਸਿਸਟ ਦੀ ਸਮੱਸਿਆ ਰਹਿ ਰਹੀ ਹੁੰਦੀ ਹੈ, ਪਰ ਸਵਾਲ ਹੁਣ ਇਹ ਹੈ ਕਿ ਇਹ ਲੰਬੀ ਚੱਲ ਰਹੀ P C O D ਦੀ ਪ੍ਰੋਬਲਮ ਅੱਗੇ ਚੱਲ ਕੇ ਬੱਚੇਦਾਨੀ ਜਾਂ ਫਿਰ ਅੰਡੇਦਾਨੀ ਵਿੱਚ ਕੋਈ ਪੱਕਾ ਨੁਕਸਾਨ ਕਰ ਸਕਦੀ ਹੈ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ P C O D ਜਾਂ ਫਿਰ P C O S, polycystic ovarian disease ਜਾਂ ਫਿਰ ਸਿੰਡਰੋਮ, ਇੱਕ ਹਾਰਮੋਨਲ ਇੰਬੈਲੈਂਸ ਹੈ। ਇਸ ਵਿੱਚ ਅੰਡੇਦਾਨੀਆਂ ਵਿੱਚ ਸਿਸਟ ਬਣ ਜਾਂਦੇ ਨੇ, ਜੋ ਕਿ ਅੰਡੇ ਨਿਕਲਣ ਦੀ ਪ੍ਰਕਿਰਿਆ ਨੂੰ ਰੋਕ ਦਿੰਦੇ ਨੇ। ਮਹਿਲਾਵਾਂ ਨੂੰ ਪੀਰੀਅਡਸ ਰੁਕ ਜਾਣਾ ਜਾਂ ਫਿਰ ਇਰਰੈਗੂਲਰ ਪੀਰੀਅਡਸ ਹੋਣਾ, ਮੋਟਾਪੇ ਦੀ ਸ਼ਿਕਾਇਤ, ਚਮੜੀ ਦੀਆਂ ਸਮੱਸਿਆਵਾਂ, ਮੂਡ ਸਵਿੰਗਸ ਜਾਂ ਇਨਫਰਟੀਲਿਟੀ ਦੀ ਪ੍ਰੋਬਲਮ ਬਹੁਤ ਕਾਮਨ ਹੈ। ਜੇ ਇਹ ਹਾਲਤ ਲੰਬੇ ਸਮੇਂ ਤੱਕ ਬਿਨਾਂ ਸਹੀ ਇਲਾਜ ਤੋਂ ਚੱਲਦੀ ਰਹੇ ਤਾਂ ਨਤੀਜੇ ਚਿੰਤਾਜਨਕ ਹੋ ਸਕਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਓਵਰੀਜ਼ ਯਾਨੀ ਕਿ ਅੰਡੇਦਾਨੀ ਬਾਰੇ। P C O D ਵਿੱਚ ਹਰ ਮਹੀਨੇ ਛੋਟੇ-ਛੋਟੇ ਅਣਪੱਕੇ ਫੋਲੀਕਲਸ ਬਣਦੇ ਨੇ, ਪਰ ਕੋਈ ਵੀ ਫੋਲੀਕਲ ਮੈਚੁਰ ਨਹੀਂ ਹੁੰਦਾ, ਅੰਡਾ ਪੱਕ ਕੇ ਨਹੀਂ ਨਿਕਲਦਾ। ਕਈ ਸਾਲਾਂ ਤੱਕ ਇਹ ਚੱਲਦਾ ਰਹੇ ਤਾਂ ਅੰਡੇਦਾਨੀਆਂ ਦੀ ਆਕਾਰ ਦੇ ਵਿੱਚ ਵਾਧਾ ਹੋ ਜਾਂਦਾ ਹੈ, ਓਵੇਰੀਅਨ ਕੈਪਸੂਲ ਜਾਂ ਆਊਟਰ ਲੇਅਰ ਹਾਰਡ ਹੋ ਜਾਂਦੀ ਹੈ, ਅੰਡਾ ਨਿਕਲਣ ਦੀ ਪ੍ਰਕਿਰਿਆ ਰੁਕ ਜਾਂਦੀ ਹੈ, ਜਿਸ ਨੂੰ ਐਨੋਵੂਲੇਸ਼ਨ ਕਿਹਾ ਜਾਂਦਾ ਹੈ। ਔਰਤ ਦੀ ਉਪਜਣ ਸਮਰੱਥਾ ਯਾਨੀ ਕਿ ਫਰਟੀਲਿਟੀ ਵੀ ਪ੍ਰਭਾਵਿਤ ਹੁੰਦੀ ਹੈ। ਹੁਣ ਦੂਸਰਾ ਆਪਾਂ ਗੱਲ ਕਰਾਂਗੇ ਕਿ ਬੱਚੇਦਾਨੀ ਯਾਨੀ ਕਿ ਯੂਟਰਸ ਵਿੱਚ ਵੀ ਕੋਈ ਪੱਕਾ ਡੈਮੇਜ ਹੋ ਸਕਦਾ ਹੈ। ਜਦੋਂ ਪੀਰੀਅਡਸ ਨਹੀਂ ਆਉਂਦੇ, ਲੰਬਾ ਸਮਾਂ ਹੋ ਜਾਂਦਾ ਹੈ, ਤਾਂ ਈਸਟ੍ਰੋਜਨ ਹਾਰਮੋਨ ਦਾ ਸਟਿਮੂਲੇਸ਼ਨ ਲਗਾਤਾਰ ਬਿਨਾਂ ਰੁਕਾਵਟ ਯੂਟਰਾਈਨ ਲਾਈਨਿੰਗ ਨੂੰ ਵਧਾਉਂਦਾ ਰਹਿੰਦਾ ਹੈ। ਇਸ ਨਾਲ ਐਂਡੋਮੈਟਰੀਅਲ ਹਾਈਪਰਪਲੇਜ਼ੀਆ ਹੋ ਸਕਦਾ ਹੈ, ਜਿਸ ਕਰਕੇ ਐਬਨੋਰਮਲ ਯੂਟਰਾਈਨ ਬਲੀਡਿੰਗ ਰਹਿਣਾ ਜਾਂ ਫਿਰ ਲਾਈਨਿੰਗ ਮੋਟੀ ਹੋਣ ਕਾਰਨ ਗਰਭ ਧਾਰਨ ਦੇ ਵਿੱਚ ਸਮੱਸਿਆ ਆਣੀ, ਤੇ ਜੇਕਰ ਇਹ ਸਮੱਸਿਆ ਹੋਰ ਵੀ ਜ਼ਿਆਦਾ ਸਮਾਂ ਲੈ ਲੈਂਦੀ ਹੈ, ਲੰਬੇ ਟਾਈਮ ਤੋਂ ਚੱਲਦੀ ਰਹੇ ਜਾਂ ਫਿਰ ਕਈ ਵਾਰ ਨਿਗਲੈਕਟਡ ਕੇਸਿਸ ਦੇ ਵਿੱਚ ਕੈਂਸਰ ਤੱਕ ਦੀ ਸੰਭਾਵਨਾ ਵੀ ਬਣ ਸਕਦੀ ਹੈ। ਆਯੁਰਵੇਦ ਅਨੁਸਾਰ ਅਗਰ ਇਸ ਨੂੰ ਸਮਝਿਆ ਜਾਵੇ ਤਾਂ ਇਹ ਰੋਗ ਵਾਤ ਅਤੇ ਕਫ ਦੋਸ਼ ਦੇ ਇੰਬੈਲੈਂਸ ਕਾਰਨ ਹੁੰਦਾ ਹੈ। ਲੋ ਮੈਟਾਬੋਲਿਕ ਫਾਇਰ ਯਾਨੀ ਕਿ ਜਦੋਂ ਅਗਨੀ ਕਮਜ਼ੋਰ ਹੋ ਜਾਂਦੀ ਹੈ, ਖਾਣਾ ਸਹੀ ਤਰੀਕੇ ਨਾਲ ਪਚਦਾ ਨਹੀਂ, ਮੈਟਾਬੋਲਾਈਜ਼ ਨਹੀਂ ਹੁੰਦਾ, ਤਾਂ ਸਰੀਰ ਦੇ ਵਿੱਚ ਆਮਾ ਯਾਨੀ ਕਿ ਟੌਕਸਿਨਸ ਬਣਦੇ ਨੇ, ਜੋ ਆਰਤਵ ਵਹ ਸਰੋਤਸ ਨੂੰ ਰੋਕ ਦਿੰਦੇ ਨੇ, ਯਾਨੀ ਬਲੀਡਿੰਗ ਰੁਕ ਜਾਂਦੀ ਹੈ। ਬੀਜ ਦੋਸ਼ ਯਾਨੀ ਕਿ ਓਵਮ ਡਿਫੈਕਟ, ਗਰਭਾਸ਼ਯ ਦੁਸ਼ਟੀ ਯਾਨੀ ਕਿ ਪੂਅਰ ਯੂਟਰਾਈਨ ਟਿਸ਼ੂ ਇੰਪਲਾਂਟਮੈਂਟ ਕਰਕੇ ਇਨਫਰਟੀਲਿਟੀ ਵਰਗੀਆਂ ਪ੍ਰੋਬਲਮਸ ਜਾਂ ਫਿਰ ਹੈਬਚੁਅਲ ਮਿਸਕੈਰੇਜ ਵਰਗੀਆਂ ਵੱਡੀਆਂ ਸਮੱਸਿਆਵਾਂ ਹੁੰਦੀਆਂ ਨੇ।
ਜੇ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਆਯੁਰਵੈਦਿਕ ਟ੍ਰੀਟਮੈਂਟ ਦੇ ਤਿੰਨ ਮੁੱਖ ਹਿੱਸੇ ਹੁੰਦੇ ਨੇ। ਸਭ ਤੋਂ ਪਹਿਲਾਂ ਹੈ ਦੋਸ਼ ਸ਼ਮਨ, ਜਿਸ ਦੇ ਵਿੱਚ ਕਾਂਚਨਾ, ਚੰਦਰਪ੍ਰਭਾ, ਰਜਪ੍ਰਵਰਤਨੀ, ਇਸ ਤਰ੍ਹਾਂ ਦੀਆਂ ਕੁਝ ਮੈਡੀਸਿਨਸ ਹੁੰਦੀਆਂ ਨੇ ਜੋ ਪ੍ਰੋਬਲਮ ਦੇ ਅਕੋਰਡਿੰਗ ਪੇਸ਼ੈਂਟ ਨੂੰ ਦਿੱਤੀਆਂ ਜਾਂਦੀਆਂ ਨੇ। ਤੇ ਦੂਸਰਾ ਹੈ ਸ਼ੋਧਨ, ਯਾਨੀ ਕਿ ਪੰਚਕਰਮਾ ਚਿਕਿਤਸਾ, ਜਿਸ ਦੇ ਵਿੱਚ ਵਿਰੇਚਨ ਜਾਂ ਫਿਰ ਬਸਤੀ ਵਰਗੇ ਪ੍ਰੋਸੀਜਰਸ ਕੀਤੇ ਜਾਂਦੇ ਨੇ ਜੋ ਬਾਡੀ ਨੂੰ ਡੀਟੌਕਸੀਫਾਈ ਕਰਦੇ ਨੇ। ਤੇ ਟ੍ਰੀਟਮੈਂਟ ਦਾ ਲਾਸਟ ਅਤੇ ਤੀਸਰਾ ਜੋ ਪੁਆਇੰਟ ਹੈ, ਉਹ ਹੈ ਰਸਾਇਣ ਥੈਰੇਪੀ। ਰਿਪੇਅਰ, ਰੀਬਿਲਡਿੰਗ ਅਤੇ ਰੀਜੁਵੀਨੇਸ਼ਨ ਦੇ ਲਈ ਅਸ਼ਵਗੰਧਾ, ਸ਼ਤਾਵਰੀ, ਲੋਧਰ, ਗੜੂਚੀ ਵਰਗੀਆਂ ਹਰਬਸ ਯੂਜ਼ ਕੀਤੀਆਂ ਜਾਂਦੀਆਂ ਨੇ। ਡਾਕਟਰ ਦੇ ਇਲਾਜ ਦੇ ਨਾਲ-ਨਾਲ ਪੇਸ਼ੈਂਟ ਨੂੰ ਲਾਈਫਸਟਾਈਲ ਚੇਂਜਸ ਲਈ ਗਾਈਡ ਕੀਤਾ ਜਾਂਦਾ ਹੈ। ਲਾਈਫਸਟਾਈਲ ਚੇਂਜਸ: ਪਥਿਆ ਆਹਾਰ, ਹਲਕਾ, ਗਰਮ ਅਤੇ ਘੱਟ ਘਿਓ ਤੇਲ ਵਾਲਾ ਖਾਣਾ। ਕਈ ਵਾਰ ਪੇਸ਼ੈਂਟ ਨੂੰ ਆਯੁਰਵੈਦਿਕ ਕਸਟਮਾਈਜ਼ਡ ਡਾਈਟ ਪਲਾਨ ਵੀ ਦਿੱਤਾ ਜਾਂਦਾ ਹੈ। Stress control with yoga and pranayama। ਵਧੀਆ ਦਿਨਚਰਿਆ ਅਤੇ ਨਿਯਮਿਤ ਕਸਰਤ ਵੀ ਜ਼ਰੂਰੀ ਹੁੰਦੀ ਹੈ। ਹੁਣ ਸਭ ਤੋਂ ਇੰਪੋਰਟੈਂਟ ਸਵਾਲ ਇਹ ਆਂਦਾ ਹੈ ਕਿ ਜੇ P C O D ਕਈ ਸਾਲਾਂ ਤੋਂ ਚੱਲ ਰਹੀ ਹੈ ਤਾਂ ਇਸ ਨੂੰ ਠੀਕ ਹੋਣ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈ? ਆਯੁਰਵੇਦ ਦੇ ਅਨੁਸਾਰ ਹਰ ਮਰੀਜ਼ ਦੀ ਬਾਡੀ ਟਾਈਪ, ਦੋਸ਼ ਦੀ ਗੰਭੀਰਤਾ ਅਤੇ ਜੀਵਨ ਸ਼ੈਲੀ ਯਾਨੀ ਕਿ ਲਾਈਫਸਟਾਈਲ ਦੇ ਅਨੁਸਾਰ ਇਲਾਜ ਦੀ ਡਿਊਰੇਸ਼ਨ ਵੱਖਰੀ ਹੋ ਸਕਦੀ ਹੈ, ਪਰ ਆਮ ਤੌਰ ਤੇ ਤਿੰਨ ਤੋਂ ਛੇ ਮਹੀਨੇ ਦੇ ਇਲਾਜ ਵਿੱਚ ਹਾਰਮੋਨਸ ਬੈਲੈਂਸ ਹੋਣ ਲੱਗਦੇ ਨੇ। ਛੇ ਤੋਂ ਬਾਰਾਂ ਮਹੀਨੇ ਦੇ ਵਿੱਚ ਪੀਰੀਅਡਸ ਰੈਗੂਲਰ ਹੋ ਜਾਣਾ, ਸਿਸਟ ਘਟ ਜਾਣਾ ਤੇ ਇਨਫਰਟੀਲਿਟੀ ਦੀ ਪ੍ਰੋਬਲਮ ਸੋਲਵ ਹੋਣਾ, ਯਾਨੀ ਕਿ ਫਰਟੀਲਿਟੀ ਦੀ ਸੰਭਾਵਨਾ ਵਧਣ ਲੱਗਦੀ ਹੈ। ਜਿਨ੍ਹਾਂ ਮਹਿਲਾਵਾਂ ਨੂੰ ਇਹ ਸਮੱਸਿਆ ਦਸ ਸਾਲ ਤੋਂ ਵੱਧ ਹੋਵੇ, ਉਹਨਾਂ ਲਈ ਥੋੜਾ ਹੋਰ ਸਮਾਂ ਲੱਗ ਸਕਦਾ ਹੈ, ਪਰ ਨਤੀਜੇ ਆਉਂਦੇ ਨੇ ਜੇਕਰ ਸਹੀ ਢੰਗ ਨਾਲ, ਪੇਸ਼ੈਂਸ ਨਾਲ ਅਤੇ ਪੂਰੇ ਆਯੁਰਵੈਦਿਕ ਟ੍ਰੀਟਮੈਂਟ ਪ੍ਰੋਟੋਕੋਲ ਨੂੰ ਫੋਲੋ ਕੀਤਾ ਜਾਵੇ। ਕਨਕਲੂਜਨ ਹੁਣ ਇਹ ਨਿਕਲਦਾ ਹੈ ਕਿ ਜੇਕਰ P C O D ਦੀ ਸਮੱਸਿਆ ਲੰਬੀ ਚੱਲ ਰਹੀ ਹੈ ਤਾਂ ਇਹ ਸਿਰਫ ਹਾਰਮੋਨਲ ਗੜਬੜ ਨਹੀਂ ਰਹਿੰਦੀ, ਇਹ ਗੰਭੀਰ ਤੌਰ ਤੇ ਅੰਡੇਦਾਨੀਆਂ, ਬੱਚੇਦਾਨੀਆਂ ਤੇ ਫਰਟੀਲਿਟੀ ਅਤੇ ਭਵਿੱਖ ਦੀ ਸਿਹਤ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਪਰ ਚੰਗੀ ਗੱਲ ਇਹ ਹੈ ਕਿ ਆਯੁਰਵੇਦ ਦੇ ਵਿੱਚ ਇਸ ਦਾ ਨੈਚੁਰਲ ਅਤੇ ਜੜ ਤੋਂ ਇਲਾਜ ਸੰਭਵ ਹੈ। ਮਹਿਲਾਵਾਂ ਨੂੰ ਦੁਬਾਰਾ ਹਾਰਮੋਨਲ ਬੈਲੈਂਸ ਦੇ ਨਾਲ ਗੁੱਡ ਰੀਪਰੋਡਕਟਿਵ ਹੈਲਥ ਅਤੇ ਆਤਮ ਵਿਸ਼ਵਾਸ ਦੋਨੋਂ ਮਿਲ ਸਕਦੇ ਨੇ। ਜੇ ਤੁਸੀਂ ਜਾਂ ਤੁਹਾਡੀ ਜਾਣ ਪਹਿਚਾਨ 'ਚ ਕੋਈ ਵੀ ਲੇਡੀ ਇਸ ਤਰ੍ਹਾਂ ਦੀ ਲੰਬੀ ਚੱਲ ਰਹੀ P C O D ਦੀ ਸਮੱਸਿਆ ਝੱਲ ਰਹੀ ਹੈ ਤਾਂ ਅੱਜ ਹੀ ਸਲਾਹ ਲਵੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕਮੈਂਟ ਕਰਕੇ ਦੱਸੋ ਅਗਲੀ ਵੀਡੀਓ ਕਿਸ ਵਿਸ਼ੇ ਤੇ ਬਣਾਈਏ। ਧੰਨਵਾਦ ਜੀ, ਤੇ ਆਓ ਚੰਗੀ ਸਿਹਤ ਵੱਲ ਅੱਜ ਹੀ ਕਦਮ ਵਧਾਈਏ।